ਯਾਰ ਲੋਕਾਂ ਨੂੰ।
ਓ ਫੱਕ ਮੈਨ।
ਆ ਦੇਖੋ ਜੀ।
ਆ ਦੇਖੋ, ਆ ਪਿਆ ਜਿਹੜੀ ਭਾਈ, ਭਾਜੀ ਉੱਪਰ ਦਿਖਾ ਦੇ ਜਿਹੜਾ ਆ ਰਿਹਾ।
ਆ ਪਿਆ ਬਈ ਸਾਰਾ ਕੁਝ।
ਵੀਡੀਓ ਬਣਾ ਲਿਓ, ਅਸੀਂ ਬੜਾ ਨਹੀਂ ਕਰਦੇ ਆ।
ਵੀਰੇ ਐ ਨਹੀਂ ਵੀਰੇ, ਬੰਦੇ ਤਾਂ ਆਪ ਹੀ ਨਹੀਂ ਬਾਹਰ ਆ ਰਹੇ ਯਾਰ।
ਇੱਕ ਮਿੰਟ, ਕੀ ਗੱਲ ਆ? ਇੱਕ ਮਿੰਟ, ਕੀ ਚੱਕਰ ਆ ਬਈ?
ਕੁਛ ਨਹੀਂ ਐਵੇਂ ਕਿਚਨ ਚ ਨਹੀਂ ਜਾ ਸਕਦੇ।
ਕਿਚਨ ਦੇ ਉੱਪਰ ਲੈ ਚੱਲ।
ਉੱਪਰ ਉੱਧਰ ਵੀ ਜਾਉਂਗੇ ਨਾ।
ਆਓ ਤਾਂ ਸੀ ਬਈ ਕੋਈ ਬਾਰੇ।
ਉੱਪਰ ਦੀ ਗੇਟ ਖੋਲੋ। ਆ ਜਾਓ ਜੀ ਬਾਈ, ਦੇਖੋ ਆਹ ਬਾਈ ਵੀਡੀਓ ਨਹੀਂ ਬਾਹਰ ਕਹਿੰਦਾ ਕਿਚਨ ਚ ਨਹੀਂ ਜਾ ਸਕਦੇ ਹੈਗੇ।
ਬਾਹਰ ਤਾਂ ਹੋਊ।
ਆ ਜਾਓ ਤੁਸੀਂ ਅੰਦਰ ਆ ਜਾਓ। ਉੱਪਰ ਦਾ ਰਸਤਾ ਦਿਖਾ।
ਬਈ ਕੋਈ ਗੱਲਬਾਤ ਤਾਂ ਹੀ ਤਾਂ ਯਾਰ ਵੀਰੇ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਗਿਆ ਪੌੜੀਆਂ।
ਜਿਹੜਾ ਚਿਲਡ ਚਿਕਨ ਸਾਰਾ ਫਰੈਸ਼ ਆ, ਦੇਖੋ, ਸਾਰਾ ਫਰੈਸ਼ ਹੀ ਆ।
ਬਈ ਉੱਪਰ ਲੈ ਕੇ ਚੱਲ ਯਾਰ, ਗੱਲ ਦੀ ਉੱਪਰ ਦੀ ਆ।
ਆ ਜਾਓ, ਆ ਜਾਓ, ਆ ਜਾਓ। ਉੱਪਰ, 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 ਉੱਪਰ। ਮੁਸ਼ਕਿਲ ਉੱਤੋਂ ਆ ਰਿਹਾ।
ਭਾਜੀ ਉੱਪਰ ਜ਼ਿਆਦਾ ਕੋਈ ਹੈ ਹੀ ਨਹੀਂ ਸੀ।
ਚਲੋ ਇਹ ਰੰਗ ਹੋਏ ਹੋਏ ਨੇ ਯਾਰ। ਵੀਡੀਓ ਬਣਾਉਣ ਨੂੰ ਉਹ ਵੀ। ਆ ਜਾਓ, ਆ ਜਾਓ।
ਸਿਵਲ ਲਾਈਨ ਥਾਣਾ SHO ਨੂੰ ਕਾਲ ਹੋ ਗਈ ਬਾਈ।
ਬਾਈ।
ਆ ਗੇਟ ਕਿਉਂ ਨਹੀਂ ਖੋਲ ਰਿਹਾ ਬਾਈ? ਆ ਗੇਟ ਕਿਉਂ ਨਹੀਂ ਖੋਲ ਰਿਹਾ ਬਾਈ ਹੈ?
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਮੈਂ ਕਹਿੰਦਾ ਸਾਈਡ ਤੇ।
ਆਹ ਦੇਖੋ, ਆਹ
ਕਹਿਣ ਲੱਗ ਰਿਹਾ ਉਹਨੂੰ ਕਰਦੇ
ਆਹ ਦੇਖੋ,
ਦੇਖੋ।
ਕਰਦੇ ਵਿੱਚ ਕਰਦੇ ਵਿੱਚ ਕਰਦੇ ਕਹਿੰਦਾ।
ਆਹ ਦੇਖੋ ਕੁੱਤਾ।
ਉਹਦੇ ਵਿੱਚ ਦੇਖ, ਉਹਦੇ ਵਿੱਚ ਖੋਲ ਨੂੰ ਬੈਕ।
ਇਹਨੂੰ ਖੋਲੋ ਜੀ ਵੀਰੇ, ਸਾਈਡ ਤੇ। ਸੌਰੀ ਵੀਰੇ, ਸੌਰੀ। ਇਹਨੂੰ ਐ ਕਰੋ ਜੀ, ਬੈਕ ਖੋਲਿਓ।
ਇੱਥੇ ਹੀ ਰੱਖ ਇਹਨੂੰ।
ਅੱਛਾ, ਹੁਣ ਤੂੰ ਸਾਈਡ ਤੇ ਕਰੇਗਾ ਹੈ? ਆਹ ਮੈਨੇਜਰ ਇੱਧਰ ਦਾ ਜੀ।
ਓਏ ਇੱਧਰ ਹੋ ਇੱਕ ਮਿੰਟ।
ਕਿੱਥੇ ਆ? ਆਪੇ ਦੱਸ ਦੇ ਕਿੱਥੇ ਪਿਆ।
ਆਹ ਦੇਖੋ ਜੀ, ਆਹ ਦੇਖੋ, ਆਹ ਇਹਦੇ ਨਾਲ ਲੁਕੋ ਰਹੇ ਨੇ ਇਹ।
ਕੋਈ ਗੱਲ ਨੀ, ਕੋਈ ਨੀ, ਦਿਖਾ ਦਿਖਾ ਦਿਖਾਓ ਕੀ ਆ।
ਆਰਾਮ ਤੇ ਵੀਡੀਓ ਬਣਾਓ, ਆਰਾਮ ਤੇ।
ਆਹ ਸਮੈਲ ਚੈੱਕ ਕਰੋ, ਇਹਦੀ ਸਮੈਲ ਚੈੱਕ ਕਰਿਓ ਇੱਕ ਮਿੰਟ।
ਬਈ ਬਈ ਪੁਲਿਸ ਨੂੰ ਬੁਲਾ ਵੀਰੇ।
ਇਹਨੂੰ ਰੋਕ ਲਿਆ ਉਰੀ, ਜਾਣ ਨਾ ਦੇਈ ਕਿਸੇ ਨੂੰ।
ਆਹ ਸਮੈਲ ਚੈੱਕ ਕਰੋ, ਆਹ ਸਮੈਲ ਚੈੱਕ ਕਰੋ ਇਹਦੀ।
ਇੱਧਰ ਇੱਧਰ ਅੰਦਰ ਵੜਿਆ ਕਰ।
ਇਹਨੂੰ ਫੜ ਕੇ ਰੱਖ।
ਆਹ ਮੈਨੇਜਰ ਇੱਥੋਂ ਦਾ, ਤੇਰਾ ਨਾਂ ਦੱਸ ਕੀ ਓਏ?
ਚੱਲ ਵੀ ਚੱਲ, ਅੱਗੇ ਚੱਲ, ਅੱਗੇ ਲੱਗ, ਅੱਗੇ ਲੱਗ ਵੀਰੇ, ਅੱਗੇ ਲੱਗ।
ਆਹ ਖੋਲੋ ਜੀ ਉਹਨੂੰ, ਨੋ ਐਂਟਰੀ ਵਾਲ ਨੂੰ ਬੋਰਡ ਨੂੰ ਖੋਲੋ ਤੁਸੀਂ, ਫਿਰ ਦੇਖਦੇ ਆਪਾਂ।
ਚਲੋ।
ਮੈਨੇਜਰ।
ਇਹ ਨੋ ਐਂਟਰੀ ਕਿਵੇਂ ਲੱਗੀ ਹੋਈ ਹੈ ਇਹ?
ਇਹ ਵੀਰੇ ਬੋਲ ਨਹੀਂ ਰਹੇ ਹੈਗੇ। ਇੱਥੇ ਵੀ ਇੱਥੇ ਆਵਾਜ਼ ਆ ਰਹੀ ਆ, ਇੱਥੇ ਮੁਸ਼ਕ ਆ ਰਹੀ ਆ।
ਖੋਲੋ ਬਈ, ਖੋਲੋ ਗੇਟ ਖੋਲੋ ਇਹ।
ਭਾਜੀ ਭਾਜੀ ਰਹਿਣ ਦੋ ਯਾਰ, ਖੋਲ ਰਹੇ ਮੈਂ ਜਦ ਫੇਰ ਤੁਸੀਂ ਉਹੀ ਗੱਲ ਯਾਰ। ਮੈਂ ਖੁਲਵਾ ਰਿਹਾ ਨਾ ਵੀਰੇ ਯਾਰ।
ਖੋਲ।
ਆਰਾਮ ਨਾਲ ਗੱਲ ਕਰ।
ਭਾਜੀ ਮੈਂ ਤੁਹਾਨੂੰ ਕੀ ਕਹਿ ਰਿਹਾ, ਮੈਂ ਇਹੀ ਕਹਿ ਰਿਹਾ,
ਖੋਲ, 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 ਕੋਈ ਗੱਲ ਨਹੀਂ, ਖੋਲ।
ਇਹਨੂੰ
ਇੱਕ ਬੰਦਾ ਆ ਜਾਓ, ਤੁਸੀਂ ਆ ਜਾਓ, ਤੁਸੀਂ
ਬਾਈ ਖੋਲ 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 ਵੀਰੇ, ਖੋਲ ਤਾਂ ਸੀ।
ਬਾਈ ਤੂੰ ਜਾ।
ਆਪਾਂ ਦੋਨੇ ਚੱਲਦੇ ਆ ਜੀ।
ਤਿੰਨ ਤੇ ਤਿੰਨ ਚੱਲ, ਹਾਂ ਚੱਲ ਚੱਲ ਚੱਲ।
ਅਸੀਂ ਤਾਂ ਹਾਂਜੀ ਦੱਸਾਂ ਕਿ ਭਾਜੀ ਮੇਰੀ ਵੀ
ਮੈਂ ਜਾਊਂਗਾ
ਖੋਲ ਖੋਲ ਵੀਰੇ,
ਨੌਕਰੀ ਹੈ ਯਾਰ।
ਸਭ ਦੀ ਨੌਕਰੀ ਹੈ।
ਖੋਲ ਤਾਂ ਦੇ।
ਬਾਈ, ਅਸੀਂ ਤਿੰਨੇ ਜਾਵਾਂਗੇ, ਠੀਕ ਆ?
ਖੋਲ ਤੂੰ,
ਅਸੀਂ ਤਿੰਨੇ ਬੰਦੇ।
ਖੋਲ। ਚੱਲ।
ਹਾਂ, ਉਹ ਬਾਈ ਵੀਡੀਓ ਵਾਲਾ, ਅਸੀਂ ਦੋ।
ਬਾਈ ਤੁਸੀਂ ਵੀਡੀਓ ਔਨ ਕਰਿਓ।
ਆ ਵੀਡੀਓ ਆਨ ਹੈ ਮੇਰੀ।
ਜਾਣ ਲੱਗੇ ਨਾ।
ਨਾਮ ਬੋਲੋ ਆਪਣਾ, ਤਾਂ ਹੀ ਖੋਲੂਗਾ ਅਗਲਾ।
ਓਏ ਇੱਕ ਮਿੰਟ, ਇੱਕ ਮਿੰਟ।
ਨਾਮ ਤਾਂ ਬੋਲ।
ਬਾਈ ਮੈਂ ਕਹਿੰਦਾ ਟੈਨਸ਼ਨ, ਮੈਂ ਕਹਿੰਦਾ ਟੈਨਸ਼ਨ ਹੀ ਨਹੀਂ, ਆਪਾਂ ਸਾਰਾ ਪੱਟ ਦਾਂਗੇ ਯਾਰ।
ਲੈ ਦੱਸ।
ਉਹ ਵਗ ਗਿਆ ਬੰਦਾ।
ਕਿੱਧਰ ਜਾ ਰਿਹਾ ਹੈ? ਅੰਦਰ ਬੰਦਾ ਜੀ।
ਬਾਈ ਖਾ ਲਓ KFC ਭੈਣ ਚੋ।
ਪੈਸੇ ਹੁਣੇ ਕਢਾ ਲੂੰ ਯਾਰ ਮੈਂ।
ਮੈਂ ਕਹਿੰਦਾ 2000 ਲਵਾਉ, ਤੂੰ ਖੜ ਜਾ। ਬਹੁਤ
2000 ਛੱਡ ਪਏ, ਬਹੁਤ ਕੁਝ ਪੈਣਾ ਉਰੇ।
ਹਾਂ ਬਾਈ, ਗਵਰਨਮੈਂਟ ਸਾਰਾ ਕਿਤੇ ਹੀ ਜਿੰਨਾ ਵੀ ਕੁਛ।
ਹਾਂ, ਉਹ ਬੁਲਾ ਵੀ ਬੁਲਾ, ਹੈਡ ਨੂੰ ਬੁਲਾਓ ਬਾਈ। ਕਿੱਥੇ ਹੈ ਹੈਡ? ਕਿੱਥੇ ਆ? ਕਿੱਥੇ ਭੱਜ ਗਿਆ ਯਾਰ ਉਹ?
ਅੰਦਰ ਉਹ ਗੇਟ ਅੰਦਰ ਬੰਦਾ ਬੈਠਾ ਯਾਰ ਅੰਦਰ।
ਬਾਈ ਗੇਟ ਖੋਲੀ। ਵੀਡੀਓ ਚੱਲ ਰਹੀ ਹੈ, ਵੀਡੀਓ ਚੱਲ ਰਹੀ ਹੈ ਬਈ ਆਪਣੀ। ਵੀਡੀਓ ਔਨ ਹੈ ਆਪਣੀ ਆਪਣੀ। ਇਹ ਇੰਨੀ ਗੰਦੀ ਸਮੈਲ ਯਾਰ ਬਾਈ।
ਉਹਨੇ ਯਾਰ ਮਾਰ ਛੱਡ ਦੇ ਲੱਤ।
ਬਾਈ, ਆ ਖੋਲੋ ਯਾਰ। ਚੱਲ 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 ਚੱਲ।
ਖੁੱਲਦਾ ਕਿੱਥੋਂ ਹੈ ਯਾਰ? ਖੋਲੋ।
ਉਹਨੂੰ ਲਿਆਓ ਯਾਰ, ਬੁਲਾ ਕੇ, ਬੁਲਾ ਕੇ ਲਿਆਓ ਬਾਈ।
ਲੈ ਬੁਲਾ, ਬੁਲਾਓ ਬਈ, ਛੇਤੀ ਬੁਲਾਓ।
ਯਾਰ ਨਹੀਂ ਗੰਦੀ ਸਫਾਈ ਯਾਰ।
ਬੁਲਾਓ, ਬੁਲਾਓ ਬਈ, ਬੁਲਾਓ। ਥੱਲੇ ਮੈਨੇਜਰ ਨੂੰ ਬੁਲਾ ਬਈ, ਜਿਹੜਾ ਗਿਆ ਥੱਲੇ।
ਨਾਲ ਹੈ ਵੀਰੇ।
ਆਹ ਖਵਾਉਂਦੇ ਨੇ ਯਾਰ ਲੋਕਾਂ ਨੂੰ।
ਓ ਫੱਕ ਮੈਨ।
ਆ ਦੇਖੋ ਜੀ।
ਆ ਦੇਖੋ, ਆ ਪਿਆ ਜਿਹੜੀ ਭਾਈ, ਭਾਜੀ ਉੱਪਰ ਦਿਖਾ ਦੇ ਜਿਹੜਾ ਆ ਰਿਹਾ।
ਆ ਪਿਆ ਬਈ ਸਾਰਾ ਕੁਝ। ਆਹ ਖਵਾਉਂਦੇ ਨੇ ਆਹ।
ਇਹਨਾਂ ਨੇ ਹੁਣੇ ਪਾਇਆ ਆਹ ਵਾਲਾ, ਆਹ ਵਾਲਾ। ਹੁਣੇ ਪਾਇਆ।
ਹਾਂ, ਹੁਣੇ ਪਾਇਆ।
ਛੱਡ ਦੇ, ਛੱਡ ਦੇ। ਓਏ, ਆ ਨਹੀਂ, ਆ ਨਹੀਂ, ਆਪਾਂ ਇਹਨੂੰ ਝੂਠਾ ਨਹੀਂ।
ਥੱਲੇ ਹੀ ਹੈ,
ਜਿਹੜੀ ਆ ਚੀਜ਼ ਮੈਨੂੰ ਜਿਹੜੀ ਮੇਨ ਆ ਹੈ ਅਸਲ, ਜਿਹੜੀ ਆ ਰਹੀ।
ਵੀਰੇ, ਤੁਸੀਂ ਐਂ ਕਰੋ, ਇਹਦੀ ਸਮੈਲ ਚੈੱਕ ਕਰੋ, ਇੱਕ ਮਿੰਟ, ਇੱਕ ਮਿੰਟ ਚੈੱਕ ਕਰੋ ਜੀ।
ਆ ਦੇਖੋ ਭਾਜੀ, ਚਲੋ ਇੱਕ ਜੇ ਸੱਚੇ ਨੇ ਡਸਟਬਿਨ
ਬਹੁਤ ਗੰਦੀ।
ਇਹਦੀ ਸਮੈਲ ਚੈੱਕ ਕਰੀਏ ਇੱਕ ਮਿੰਟ। ਆ ਪਿਆ ਵੀਰੇ ਚਿਕਨ ਦੇਖੋ।
ਆ ਥੱਲੇ ਪਿਆ
ਤਰੀਕਾ ਵਾਲਾ ਯਾਰ ਸਾਰਾ।
ਕੀ?
ਇੱਕ ਤਰੀਕਾ ਨਾਲ ਚੈੱਕ ਕਰ।
ਆ ਡਸਟਬਿਨ ਚ ਕਿਉਂ ਸੁੱਟ ਗਿਆ ਬਈ?
ਇਹ ਡਸਟਬਿਨ ਕਿਉਂ ਸੁੱਟਿਆ?
ਸੀ ਤਾਂ ਸੁੱਟਦਾ ਯਾਰ।
ਚਲੋ ਉੱਠ
ਲੈ, ਆਹ ਦੇਖੋ, ਆਹ ਡਸਟਬਿਨ 'ਚ ਪਿਆ ਬਈ, ਆਹ ਦੇਖੋ, ਆਹ ਡਸਟਬਿਨ 'ਚ ਪਿਆ ਹੈ ਸਾਰਾ ਕੁਝ।
ਆ ਦੇਖ ਲਓ ਜੀ, ਸਾਰਾ ਡਸਟਬਿਨ ਸੁੱਟ ਗਿਆ ਇਹਨਾਂ ਨੇ।
ਦੇਖ ਲਓ ਬਾਈ।
ਆ ਰਿਹਾ ਪੋਲੀਥੀਨ।
ਹਾਂ, ਆਹ ਪੋਲੀ ਬੈਗ ਆ ਇਹ, ਇਹ ਆਹ ਸਾਰਾ ਕੁਝ ਆਹ ਦੇਖੋ ਜੀ, ਆਹ ਡਸਟਬਿਨ ਚੋਂ ਕੱਢਿਆ ਸੀ।
ਆ। ਸਾਰੇ ਇੱਥੇ।